ਕਿਸੇ ਨੂੰ ਪਤਾ ਨਹੀਂ ਕਿ ਉਹ ਕੌਣ ਹੈ, ਕਿੱਥੋਂ ਆਇਆ ਹੈ ਅਤੇ ਸਮੇਂ-ਸਮੇਂ ਸਿਰ ਉਹ ਆਪਣੇ ਸਥਾਨ ਬਦਲਦਾ ਰਹਿੰਦਾ ਹੈ। ਦੁਨੀਆ ਤੋਂ ਦੂਰ ਗੁੰਮਨਾਮੀ ਦੀ ਜ਼ਿੰਦਗੀ ਨੂੰ ਪਹਿਲ ਦਿੰਦਾ ਹੈ, ਪਰ ਕਿਤੇ ਨਾ ਕਿਤੇ ਰਾਤ ਦੇ ਹਨੇਰੇ ਦੇ ਵਿੱਚ ਵੱਡੇ ਵੱਡੇ ਮੰਤਰੀ, ਸਰਕਾਰਾਂ ਦੇ ਵੱਡੇ ਵੱਡੇ ਆਫੀਸਰ ਉਸ ਨੂੰ ਮਿਲਣ ਆਉਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਉਹ ਸ਼ਖਸ ਜਿਹੜਾ ਗੁੰਮਨਾਮੀ ਦੀ ਜ਼ਿੰਦਗੀ ਜੀਂਦਿਆਂ ਹੋਇਆਂ ਇੱਕ ਸਾਧੂ ਦਾ ਰੂਪ ਅਖਤਿਆਰ ਕਰਦਾ ਹੈ ਤੇ ਦੁਨੀਆ ਦੀ ਭੱਜ ਨੱਸ ਤੋਂ ਦੂਰ ਕਿਸੇ ਇੱਕ ਕਮਰੇ ਦੇ ਵਿੱਚ ਉਹ ਆਪਣੇ ਜੀਵਨ ਦੇ ਚਾਲੀ ਸਾਲ ਬਤੀਤ ਕਰ ਜਾਂਦਾ ਹੈ। ਕਿਸੇ ਨੂੰ ਮਿਲਣਾ ਪਸੰਦ ਨਹੀਂ ਕਰਦਾ, ਇੱਕ ਕਮਰੇ ਵਿੱਚ ਰਹਿੰਦਾ ਹੈ। ਜੇਕਰ ਉਹ ਕਿਸੇ ਨੂੰ ਆਗਿਆ ਵੀ ਦੇ ਦੇਵੇ ਮਿਲਣ ਦੀ, ਤਾਂ ਵੀ ਪਰਦੇ ਦੇ ਪਿੱਛੋਂ ਗੱਲ ਕਰਦਾ ਹੈ ਤੇ ਲੋਕੀ ਉਸ ਦਾ ਚਿਹਰਾ ਨਹੀਂ ਦੇਖ ਪਾਉਂਦੇ। ਇਸ ਤਰ੍ਹਾਂ ਦਾ ਹੀ ਸਿਲਸਿਲਾ ਤਕਰੀਬਨ ਚਾਲੀ ਸਾਲ ਤੱਕ ਚੱਲਿਆ। ਇਸ ਸ਼ਖਸ ਨੂੰ ਲੋਕੀ ਗੁੰਮਨਾਮੀ ਬਾਬਾ ਦੇ ਨਾਂ ਦੇ ਨਾਲ ਜਾਣਨ ਲੱਗ ਪਏ। ਆਪਣੇ ਅਖੀਰਲੇ ਸਮੇਂ ਫੈਜ਼ਾਬਾਦ ਯੂਪੀ ਦੇ ਵਿੱਚ ਰਾਮ ਭਵਨ ਦੇ ਵਿੱਚ ਤਕਰੀਬਨ ਢਾਈ ਤੋਂ ਤਿੰਨ ਸਾਲ ਇਸ ਗੁੰਮਨਾਮੀ ਬਾਬਾ ਨੇ ਬਤੀਤ ਕੀਤੇ। ਫੈਜ਼ਾਬਾਦ ਦੇ ਕੇਵਲ ਤੇ ਕੇਵਲ ਤੇਰਾਂ ਮਨੁੱਖ ਹੀ ਸਨ ਜਿਹੜੇ ਇਸ ਸਾਧੂ ਨੂੰ ਜਾਣਦੇ ਸਨ ਤੇ ਇਹਨਾਂ ਦੀ ਆਗਿਆ ਦੇ ਨਾਲ ਉਹ ਮਿਲਣ ਗਿਲਣ ਆਉਂਦੇ ਸਨ। ਇਹਨਾਂ ਤੇਰਾਂ ਦੇ ਵਿੱਚ ਡਾਕਟਰ ਜਾਂ ਪ੍ਰੇਮੀ ਸਨ, ਨਾਲ ਹੀ ਇੱਕ ਸੇਵਾਦਾਰਨੀ ਜੋ ਕਿ ਆਪ ਜੀ ਦੇ ਪ੍ਰਸ਼ਾਦੇ ਪਾਣੀ ਦੀ ਸੇਵਾ ਕਰਦੀ ਸੀ। ਉਸ ਤੋਂ ਸਿਵਾ ਹੋਰ ਕੋਈ ਵੀ ਇਸ ਦੀ ਆਗਿਆ ਤੋਂ ਬਿਨਾਂ ਇਸ ਨੂੰ ਨਹੀਂ ਮਿਲ ਸਕਦਾ ਸੀ। ਹੋਰ ਪੂਰੇ ਹਿੰਦੁਸਤਾਨ ਦੇ ਵਿੱਚੋਂ ਤਕਰੀਬਨ ਗਿਆਰਾਂ ਜਾਣੇ ਹੀ ਸਨ ਜਿਹੜੇ ਇਸ ਨੂੰ ਫੈਜ਼ਾਬਾਦ ਦੇ ਘਰ ਰਾਮ ਭਵਨ ਵਿੱਚ ਕਦੀ ਕਦਾਈ ਮਿਲਣ ਆਉਂਦੇ ਸਨ। ਬਾਅਦ ਵਿੱਚ ਇਸ ਚੀਜ਼ ਦਾ ਪਤਾ ਕਰਨ ਤੇ ਕਿ ਉਹ ਗਿਆਰਾਂ ਜਾਣੇ ਜਿਹੜੇ ਸਨ ਉਹ I N A, Indian National Army, ਜੈ ਹਿੰਦ ਦੇ ਖੂਫੀਆ ਤੰਤਰ ਦੇ ਉੱਚ ਅਧਿਕਾਰੀ ਸਨ। ਇਸ ਗੱਲ ਨੇ ਸਭ ਨੂੰ ਹੈਰਾਨ ਕਰ ਦਿੱਤਾ। ਕਈ ਲੋਕਾਂ ਦਾ ਇਹ ਸ਼ੰਕਾ ਹੈ ਕਿ ਇਹ ਬਾਬਾ ਗੁੰਮਨਾਮੀ ਤਰੀਕੇ ਨਾਲ ਰਹਿੰਦਾ ਸੀ, ਇਹ ਕੌਣ ਸੀ, ਕਿੱਥੋਂ ਆਇਆ ਸੀ, ਇਸ ਦਾ ਪਰਿਵਾਰ ਕੀ ਸੀ, ਇਸ ਦੇ ਬਾਰੇ ਕਿਸੇ ਨੂੰ ਕੁਝ ਵੀ ਪਤਾ ਨਹੀਂ ਸੀ। ਇਸ ਤਰੀਕੇ ਦੇ ਨਾਲ ਚਾਲੀ ਸਾਲ ਆਪਣੀ ਗੁੰਮਨਾਮੀ ਜ਼ਿੰਦਗੀ ਨੂੰ ਬਤੀਤ ਕਰਦਾ ਹੈ ਤੇ ਨਾਮ ਪੈ ਜਾਂਦਾ ਹੈ ਗੁੰਮਨਾਮੀ ਬਾਬਾ। ਕਈਆਂ ਦਾ ਇਹ ਮੰਨਣਾ ਹੈ ਕਿ ਇਹ ਗੁੰਮਨਾਮੀ ਬਾਬਾ ਹੋਰ ਕੋਈ ਨਹੀਂ, Netaji subhash chandra bose ਨੇ, ਜਿਹੜੇ ਤਕਰੀਬਨ ਚਾਲੀ ਸਾਲ ਤੱਕ ਆਪਣਾ ਭੇਸ ਵਟਾ ਕੇ ਹਿੰਦੁਸਤਾਨ ਦੇ ਵਿੱਚ ਵਿਚਰਦੇ ਰਹੇ ਹਨ। ਇਸ ਰਾਜ ਦਾ ਖੁਲਾਸਾ ਉਦੋਂ ਹੋਇਆ ਜਦੋਂ ਉੱਨੀ ਸੌ ਪੰਜਾਸੀ ਦੇ ਵਿੱਚ ਇਸ ਗੁੰਮਨਾਮੀ ਬਾਬਾ ਦੀ ਮ੍ਰਿਤੂ ਹੋ ਗਈ ਅਤੇ ਇਸ ਦੇ ਸਮਾਨ ਦੀ ਤਲਾਸ਼ੀ ਲਈ ਗਈ। ਤਕਰੀਬਨ ਛੱਬੀ ਟਰੰਕਾਂ ਦੇ ਵਿੱਚੋਂ ਸਤਾਈ ਸੌ ਸੱਠ ਚੀਜ਼ਾਂ ਪ੍ਰਾਪਤ ਹੋਈਆਂ। ਇਹ ਚੀਜ਼ਾਂ ਜਦੋਂ ਪ੍ਰਾਪਤ ਹੋਈਆਂ ਤੇ ਇਸ ਨੇ ਸਾਰਿਆਂ ਨੂੰ, ਇੱਥੋਂ ਤੱਕ ਕਿ ਸਰਕਾਰਾਂ ਨੂੰ ਵੀ ਹਿਲਾ ਕੇ ਰੱਖ ਦਿੱਤਾ। ਇੱਕ ਗੁੰਮਨਾਮੀ ਬਾਬਾ ਜਿਹੜੇ ਸਾਧੂ ਦੇ ਵੇਸ ਵਿੱਚ ਹੈ, ਉਸ ਦੇ ਸਮਾਨ ਵਿੱਚੋਂ ਇੰਪੋਰਟੈਂਟ ਰੋਲੈਕਸ ਘੜੀਆਂ ਅਤੇ ਨਾਲ ਹੀ Netaji subhash chandra bose ਵਰਗੇ ਗੋਲ ਫਰੇਮ ਦੇ ਚਸ਼ਮੇ ਬਰਾਮਦ ਹੁੰਦੇ ਹਨ। ਇਸ ਦੇ ਨਾਲ ਬਹੁਤ ਉੱਚ ਪੱਧਰੀ ਕਿਤਾਬਾਂ, ਸੈਕੰਡ ਵਰਲਡ ਵਾਰ ਦੀ ਬਹੁਤ ਖੂਫੀਆ ਜਾਣਕਾਰੀ, ਇੱਕ ਜਾਪਾਨੀ ਵਾਟਰ ਪਿਊਰੀਫਾਈਡ ਕਰਨ ਵਾਲੀ ਮਸ਼ੀਨ ਜੋ ਕਿ ਉਸ ਵੇਲੇ ਹੈਰਾਨ ਕਰਨ ਵਾਲੀ ਗੱਲ ਸੀ, ਦੁਨੀਆ ਦੇ ਦੇਸ਼ਾਂ ਦੇ ਨਕਸ਼ੇ ਅਤੇ ਉਹਨਾਂ ਦੇਸ਼ਾਂ ਦੇ ਵਿੱਚ ਰਸਤਿਆਂ ਦੇ ਨਕਸ਼ੇ, ਬਹੁਤ ਸਾਰੀਆਂ ਕਿਤਾਬਾਂ ਜੋ ਹਿੰਦੀ, ਅੰਗਰੇਜ਼ੀ ਅਤੇ ਬੰਗਲਾ ਵਿੱਚ ਮੌਜੂਦ ਸਨ, ਜਰਮਨੀ ਦੇ ਦਸਤਾਨੇ, ਜਰਮਨ ਦੀ ਇੱਕ ਦੂਰਬੀਨ ਜਿਹੜੀ ਸੈਕੰਡ ਵਰਲਡ ਵਾਰ ਵਿੱਚ ਜਰਮਨੀ ਦੇ ਆਰਮੀ ਆਫੀਸਰਸ ਕੋਲ ਹੁੰਦੀ ਸੀ, ਜਰਮਨ ਦਾ ਬਣਿਆ ਹੋਇਆ ਟਾਈਪਰਾਈਟਰ, ਚਾਈਨਾ ਦੀ ਗਰੋਸਰੀ, ਸਾਰੀਆਂ ਚੀਜ਼ਾਂ ਨੂੰ ਦੇਖ ਕੇ ਸਾਰੇ ਹੱਕੇ ਬੱਕੇ ਰਹਿ ਗਏ। ਇਹਨਾਂ ਚੀਜ਼ਾਂ ਨੂੰ ਹੀ ਫੋਲਦਿਆਂ ਹੋਇਆਂ ਬਹੁਤ ਸਾਰੀਆਂ ਚਿੱਠੀਆਂ ਪ੍ਰਾਪਤ ਹੋਈਆਂ ਅਤੇ ਨਾਲ ਹੀ Netaji subhash chandra bose ਦੀਆਂ ਕਈ ਤਸਵੀਰਾਂ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦੀਆਂ ਤਸਵੀਰਾਂ ਅਤੇ ਉਹਨਾਂ ਦੇ ਮਾਤਾ-ਪਿਤਾ ਦੀਆਂ ਤਸਵੀਰਾਂ ਵੀ ਪ੍ਰਾਪਤ ਹੋਈਆਂ। ਇੱਕ ਸਾਧੂ ਦੇ ਵੇਸ਼ ਵਿੱਚ ਇੱਕ ਕਮਰੇ ਵਿੱਚ ਗੁੰਮਨਾਮੀ ਦੀ ਜ਼ਿੰਦਗੀ ਬਤੀਤ ਕਰਨ ਵਾਲਾ ਆਖਰ ਇਹ ਮਨੁੱਖ ਹੈ ਕੌਣ ਸੀ? ਇਸ ਦੀ ਤਫਤੀਸ਼ ਬੜੀ ਲੰਮੀ ਚੱਲੀ। ਕਿਸੇ ਦਾ ਮੰਨਣਾ ਸੀ ਕਿ ਇਹ ਇੱਕ ਗੁੰਮਨਾਮੀ ਸਾਧੂ ਸੀ, ਪਰ ਕਿਸੇ ਦਾ ਮੰਨਣਾ ਸੀ ਕਿ ਇਹ ਸੁਭਾਸ਼ ਚੰਦਰ Bose ਸੀ। ਕੁਝ ਸਮੇਂ ਬਾਅਦ ਉਹਨਾਂ ਦੇ ਵੱਡੇ ਭਰਾ ਦੀ ਬੇਟੀ, ਯਾਨੀ ਕਿ ਉਹਨਾਂ ਦੀ ਭਤੀਜੀ, ਇਸ ਸਥਾਨ ਤੇ ਆਈ ਤੇ ਉਸ ਨੇ ਜਦ ਇਹ ਸਾਰੀਆਂ ਚੀਜ਼ਾਂ ਦੇਖੀਆਂ ਤੇ ਉਹ ਰੋ ਰੋ ਕੇ ਕਹਿਣ ਲੱਗ ਪਈ ਕਿ ਇਹ ਤਾਂ ਮੇਰੇ ਕਾਕਾ ਹਨ, ਇਹ ਮੇਰੇ ਕਾਕਾ ਹਨ, ਭਾਵ ਇਹ ਸਾਰਾ ਸਮਾਨ ਮੇਰੇ ਚਾਚਾ ਦਾ, ਸੁਭਾਸ਼ ਚੰਦਰ Bose ਦਾ ਹੀ ਹੈ। ਇਸ ਦੀ ਤਫਤੀਸ਼ ਵਾਸਤੇ ਸਰਕਾਰਾਂ ਨੇ ਆਪਣਾ ਪੂਰਾ ਜ਼ੋਰ ਲਗਾ ਦਿੱਤਾ ਤਾਂ ਕਿ ਘੱਟੋ ਘੱਟ ਇਹ ਤਾਂ ਪਤਾ ਲੱਗ ਸਕੇ ਕਿ ਇਹ ਆਖਰਕਾਰ ਗੁੰਮਨਾਮੀ ਬਾਬਾ ਹੈ ਕੌਣ ਸੀ। ਕਈ ਰਿਸਰਚ ਕਮਿਸ਼ਨ ਆਰਗੇਨਾਈਜ਼ ਕੀਤੇ, ਜਿਨ੍ਹਾਂ ਦੇ ਵਿੱਚ Justice Mukherjee Commission, Justice Shahnawaz Commission, Justice Vishnu Sahai Commission ਗਠਿਤ ਹੋਇਆ, ਪਰ ਇਹ ਪਹੇਲੀ ਹੋਰ ਹੀ ਉਲਝਦੀ ਗਈ। ਇਸ ਪਹੇਲੀ ਦਾ ਕੋਈ ਵੀ ਸਿਰਾ ਇਹਨਾਂ ਦੇ ਹੱਥ ਨਹੀਂ ਲੱਗ ਸਕਿਆ ਤੇ ਇਹ ਕਿਸੇ ਵੀ ਸਿੱਟੇ ਤੇ ਨਹੀਂ ਪਹੁੰਚ ਸਕੇ। ਜਿੱਥੇ ਸੁਭਾਸ਼ ਚੰਦਰ Bose ਦੇ ਜੀਵਨ ਨਾਲ ਰਿਲੇਟਡ ਬੜੀਆਂ ਹੈਰਾਨ ਕਰਨ ਵਾਲੀਆਂ ਪਹੇਲੀਆਂ ਸਾਹਮਣੇ ਆਉਂਦੀਆਂ ਨੇ, ਉੱਥੇ ਹੀ ਉਹਨਾਂ ਦੀ ਮੌਤ ਦੇ ਰਹੱਸ ਨੇ ਅੱਜ ਤੱਕ ਤਕਰੀਬਨ ਅੱਸੀ ਸਾਲ ਤੱਕ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਕਿਸੇ ਕਮਿਸ਼ਨ ਦਾ ਇਹ ਮੰਨਣਾ ਹੈ ਕਿ ਉਹਨਾਂ ਦੀ ਮੌਤ ਇੱਕ ਹਵਾਈ ਦੁਰਘਟਨਾ 'ਚ ਹੋਈ, ਪਰ ਕੋਈ ਕਮਿਸ਼ਨ ਇਹ ਕਹਿੰਦਾ ਹੈ ਕਿ ਉਹਨਾਂ ਦੀ ਮੌਤ ਚਾਈਨਾ ਦੇ ਵਿੱਚ ਹੋਈ, ਕੋਈ ਇਹ ਕਹਿੰਦਾ ਹੈ ਕਿ ਉਹਨਾਂ ਦੀ ਮੌਤ ਰੂਸ ਦੀ ਜੇਲ੍ਹ ਦੇ ਵਿੱਚ ਹੋਈ ਤੇ ਕੋਈ ਕਹਿੰਦਾ ਹੈ ਕਿ ਇਹ ਗੁੰਮਨਾਮੀ ਬਾਬਾ ਹੀ Netaji subhash chandra bose ਹਨ। ਜਿੱਥੇ Netaji subhash chandra bose ਦਾ ਜੀਵਨ ਰਹੱਸ ਭਰਪੂਰ ਸੀ, ਉੱਥੇ ਹੀ ਉਹਨਾਂ ਦੀ ਮੌਤ ਦੀ ਪਹੇਲੀ ਅੱਜ ਤੱਕ ਪੂਰੀ ਤਰ੍ਹਾਂ ਕੋਈ ਨਹੀਂ ਸੁਲਝਾ ਸਕਿਆ। ਇਸ ਵਿਸ਼ੇ ਤੇ ਜੇਕਰ ਆਪ ਜੀ ਹੋਰ ਜਾਣਕਾਰੀ ਲੈਣਾ ਚਾਹੁੰਦੇ ਹੋ, ਚੰਦਰਚੂਰ ਘੋਸ਼, ਅਨੁਜ ਧਾਰ ਦੀਆਂ ਕਿਤਾਬਾਂ ਜਾਂ ਉਹਨਾਂ ਦੀਆਂ ਵੀਡੀਓ ਦੇਖ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।